ਮੰਮੀ ਵੀ ਆ ਗਈ ਇੱਧਰ। ਹਾਂ ਸਤਿ ਸ੍ਰੀ ਅਕਾਲ, ਵਧਾਈਆਂ ਤੈਨੂੰ ਵੀ। ਹੈ ਤੈਨੂੰ ਵੀ ਵਧਾਈਆਂ ਲੈ ਜੀ। ਸਤਿ ਸ੍ਰੀ ਅਕਾਲ, welcome, ਕੀ ਹਾਲ ਚਾਲ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅੱਜ ਆਪਾਂ ਜਾ ਰਹੇ ਹਾਂ ਫਾਈਨਲੀ, ਸੋ ਸਾਡਾ ਅੱਜ ਲੈਂਟਰ ਪੈ ਜਾਣਾ ਤੇ ਤਿਆਰ ਸ਼ਿਆਰ ਆਪਾਂ ਹੋ ਗਏ, ਦਸਤਾਰ ਬੰਨ੍ਹ ਲਈ ਆਪਾਂ। ਸਵੇਰ ਦਾ ਸਵੇਰੇ ਆਪਾਂ ਟਾਈਮ ਨਾਲ ਹੀ ਉੱਠ ਗਏ, ਅੱਠ ਵੱਜ ਗਏ ਨੇ ਤੇ ਰੈਡੀ ਸ਼ੈਡੀ ਹੋ ਗਏ ਆ ਤੇ ਕਿਰਨ ਰੈਡੀ ਹੋ ਰਹੀ ਆ। ਤੇ ਮੈਂ ਸਮਾਨ ਸਮੂਨ ਜੋ ਵੀ ਥੋੜ੍ਹਾ ਬਹੁਤ ਖੜਨਾ ਵਾ ਉਹ ਗੱਡੀ ਦੇ ਵਿੱਚ ਆਪਾਂ ਲੈ ਜਾਂਦੇ ਆ। ਤੇ ਬਾਕੀ ਇੱਕ ਬਾਈ ਨੂੰ ਰਾਹ 'ਚੋਂ ਲੈਣਾ ਤੇ ਜਿੰਨਾ ਵੀ ਛੋਟਾ ਮੋਟਾ ਆਪਣਾ ਛੋਟਾ ਜਿਹਾ ਪ੍ਰੋਗਰਾਮ ਕਰਨਾ ਉਸ ਹਿਸਾਬ ਨਾਲ ਨਾ ਲੈਂਟਰ 'ਤੇ। ਚਲੋ ਤੇ ਬਾਕੀ ਵਸਦੇ ਰਹਿਣ ਸਭ ਦੇ, ਤਰੱਕੀਆਂ ਬਖਸ਼ੇ ਪਰਮਾਤਮਾ ਸਭ ਨੂੰ। ਤੇ ਆਂਦੇ ਹੁੰਦੇ ਬੰਦਾ ਹੌਲੀ ਹੌਲੀ ਸਟੈਪ ਬਾਈ ਸਟੈਪ ਉੱਪਰ ਨੂੰ ਜਾਂਦਾ ਸਹਿਜ ਸਹਿਜ, ਹੈ ਨਾ। ਚਲੋ ਬਾਕੀ ਤੁਹਾਡੀ ਕੁਛ ਸਪੋਰਟ ਦੇ ਨਾਲ ਤੇ ਕੁਛ ਮਹਾਰਾਜ ਦੀ ਕਿਰਪਾ। ਚਲੋ ਫਿਰ ਚੱਲੀਏ, ਰੈਡੀ ਸ਼ੈਡੀ ਹੋ ਗਏ ਹਾਂ ਆਪਾਂ ਤੇ ਰੈਡੀ ਹੋ ਗਏ ਹਾਂ ਤੇ ਕਰਨ ਦਾ ਥੋੜ੍ਹਾ ਜਿਹਾ ਲੇਟ ਆ ਕੰਮ। ਲਓ ਜੀ, ਬਹਿ ਗਏ ਆਪਾਂ ਗੱਡੀ 'ਚ, ਤਿਆਰ ਸ਼ਿਆਰ ਹੋ ਗਿਆ। ਮਗਰ ਸਿਲੰਡਰ ਵਗੈਰਾ, ਕਿਉਂਕਿ ਆਪਾਂ ਸਿਲੰਡਰ ਵਗੈਰਾ ਘਰੋਂ ਲੈ ਲਿਆ, ਕਿਉਂਕਿ ਉੱਥੇ ਫਿਰ ਭੱਠੀ ਵੇਖ ਲਾਂਗੇ, ਭੱਠੀ ਲੈ ਜਾਂਗੇ ਬਾਹਰੋਂ, ਜਿਵੇਂ ਹੈ ਨਾ ਟੈਂਟ ਵਾਲਿਆਂ ਕੋਲ ਸਮਾਨ ਸਮੂਨ ਮਿਲਦਾ ਜਿੰਨਾਂ ਕੋਲ, ਉਹਨਾਂ ਕੋਲ ਭੱਠੀ ਲੈ ਕੇ ਤੇ ਸਿਲੰਡਰ ਮੈਂ ਘਰੋਂ ਲੈ ਜਾਂਦੇ ਹਾਂ, ਜ਼ਿਆਦਾ ਵੱਡੀ ਵੱਡੀ 'ਚ ਪੈਣ ਦੀ ਲੋੜ ਨਹੀਂ ਹੈਗੀ, ਹੈ ਨਾ। ਤੇ ਬਾਕੀ ਤੁਸੀਂ ਸਿਆਣੇ ਜੇ ਨਾ, ਬੰਦਾ ਕੋਈ ਵੀ ਕੰਮ ਕਰਦਾ ਜ਼ੋਰ ਹੋ ਜਾਂਦਾ ਬੰਦੇ ਦਾ ਕਿਵੇਂ, ਹੈ ਨਾ। ਹਰ ਇੱਕ ਚੀਜ਼ ਬੰਦਾ ਆਪਣੇ ਹਿਸਾਬ ਨਾਲ ਹੀ ਤਕਰੀਬਨ ਤੁਰ ਕੇ ਚੱਲਦਾ। ਹਾਂ
ਟੇਬਲ ਖੜਨਾ ਨਿੱਕਾ ਜਿਹਾ
ਨਾ ਟੇਬਲ ਕੀ ਕਰਨਾ, ਰਹਿਣ ਦਾ, ਮੰਜੀ ਹੈ ਸਹੀ ਆ।
ਬਹਿ ਜੂ ਕੋਈ।
ਕਿਰਨ ਵੀ ਰੈਡੀ ਹੋ ਚੁੱਕੀ ਹੈ, ਕਿਆ ਬਾਤ। ਅੱਜ ਧੁੰਦ ਪਈ ਆ, ਕੀ ਲੱਗ ਹੀ ਜਾਵੇ ਧੁੱਪ, ਲੱਗ ਜੇ ਤੇ ਚੰਗੀ ਗੱਲ ਆ। ਤੇ ਬਾਕੀ ਆਪਾਂ ਤੁਹਾਨੂੰ ਪਤਾ ਹੀ ਆਪਣੇ ਹਿਸਾਬ ਨਾਲ, ਅੱਗੇ ਮੈਂ ਵਲੋਗ 'ਚ ਕਿਹਾ ਸੀ ਕਿ ਬਹੁਤੀ ਵੱਡੀ ਵੱਡੀ ਚ ਪੈਣਾ ਨਹੀਂ ਚਾਹੀਦਾ, ਜਿੰਨਾ ਕੁ ਬੰਦੇ ਕੋਲ ਗੁੰਜਾਇਸ਼ ਉਸ ਹਿਸਾਬ ਨਾਲ ਪ੍ਰੋਗਰਾਮ ਕਰ ਲੈਣਾ ਚਾਹੀਦਾ। ਜਾਣੀਆਂ ਜੀਂਦੇ ਵਸਦੇ ਰਹਿਣ ਸਭ। ਚਲੋ ਵੀ ਬਹਿ ਜਾਓ, ਚੱਲੀਏ। ਵੈਸੇ ਮੰਮੀ ਹੁਣੀ ਬਾਅਦ ਚ ਆਉਣਗੇ, ਥੋੜ੍ਹਾ ਲੇਟ ਆਉਣਗੇ। ਮੈਂ ਕਿਹਾ ਚਲੋ ਮੈਂ ਟਾਈਮ ਨਾਲ ਜਾਂਦਾ ਵਾਂ ਤੇ ਉੱਥੇ ਥੋੜ੍ਹਾ ਬਹੁਤ ਕੰਮਕਾਰ ਕਰਨਾ ਪੈਣਾ ਜ਼ਰੂਰੀ।
ਜੈਕਟ ਦੂਜੀ ਲੈ ਆਵਾਂ।
ਤੇ ਇਹ ਉਹ ਹੋਣਗੇ ਸਾਢੇ ਕੁ ਦਸ ਗਿਆਰਾਂ ਵਜੇ ਤੱਕ, ਜਦੋਂ ਲੈਂਟਰ ਪੈਣਾ ਵਾ, ਉਦੋਂ ਆ ਜਾਣਗੇ ਉਹ। ਤੇ ਬਾਕੀ ਚੱਲੀਏ ਫਿਰ।
ਚਲੋ ਠੀਕ।
ਕੀ ਕਰਨ ਤੇ ਹੁਣ ਕਰਨ ਤੇ ਹੁਣ ਤਿਆਰ ਹੋਈ ਜਿਵੇਂ ਵਿਆਹ ਤੇ ਚੱਲੀ ਹੁੰਦੀ।
ਵਿਆਹ ਹੀ ਹੈ ਕਿ ਸਾਡੇ ਭਾ ਦਾ ਇੰਨੀ ਖੁਸ਼ੀ ਹੁੰਦੀ ਲੈਂਟਰ ਪੈਣਾ ਮਾੜੀ ਮੋਟੀ ਗੱਲ ਆ।
ਚਲੋ ਵੀ ਚੱਲਦੇ ਹਾਂ ਫਿਰ, ਮਿਲਦੇ ਤੁਹਾਨੂੰ ਉੱਥੇ ਜਾ ਕੇ। ਥੋੜ੍ਹਾ ਬਹੁਤ ਸਮਾਨ ਵੀ ਲੈਣਾ ਉਹਨਾਂ ਨਾਲੇ ਆਪਾਂ। ਬਾਕੀ ਦਾ ਸਮਾਨ ਬਿਜਲੀ ਦਾ ਰੱਖ ਲਿਆ ਵਿੱਚ ਗੱਡੀ 'ਚ, ਰੱਖ ਹੀ ਲਿਆ। ਹਾਂਜੀ ਰੱਖ ਲਿਆ ਨਾ,
ਵੇਖ ਲਓ ਕੋਈ ਚੀਜ਼ ਤਾਂ ਨਹੀਂ ਰਹਿ ਗਈ।
ਰੱਖ ਹੀ। ਉਦੋਂ ਦਾ ਗਲੀਚਾ ਲਿਆ ਅਸੀਂ, ਇਹਨੂੰ ਬਸ ਇਦਾਂ ਹੀ ਸੀ ਇਹ ਸੀਟ ਦੇ ਮਗਰ ਰੱਖਿਆ, ਜਿਵੇਂ ਕੋਈ ਸਮਾਨ ਭਾਰਾ ਰੱਖਣਾ ਹੁੰਦਾ ਸੀਟ ਦੇ ਮਗਰ, ਉਹਨੂੰ ਥੱਲੇ ਰੱਖ ਲਈਦਾ ਵਾ।
ਇਹ ਵੈਸੇ ਕੰਮ ਆ ਜਾਂਦਾ ਵੀ।
ਚਲੋ ਇਹੋ ਕੰਮ ਆਉਣ ਡਿਆ। ਕਈ ਕਮੈਂਟ ਵੀ ਕਰਨ ਡਿਆ ਮਹਿੰਗਾ ਲੈ ਲਿਆ, ਵੈਸੇ ਲਿਆ ਅਸੀਂ ਮਹਿੰਗਾ, ਸਾਨੂੰ ਵੀ ਲੱਗਣ ਡਿਆ ਮਹਿੰਗਾ ਲੈ ਲਿਆ ਵੈਸੇ ਆਪਾਂ। ਬਾਕੀ ਚਲੋ ਕੋਈ ਨਹੀਂ, ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ।
ਆਹ ਪਤਾ ਨੀ ਇਹਨਾਂ ਨੇ ਕੀ ਲਿਖਿਆ ਸੀ ਹੱਥ ਦੇ ਉੱਪਰ।
ਆ ਜੋ ਜੋ ਸਮਾਨ ਲੈਣਾ ਮੈਂ ਹੱਥ ਤੇ ਲਿਖ ਲਿਆ। ਮੈਂ ਕਿਹਾ ਹੁਣ ਕਾਪੀ ਕਿੱਥੇ ਚੁੱਕੀ ਫਿਰਾਂਗੇ, ਜਿਹੜਾ ਜਿਹੜਾ ਸਮਾਨ ਚਾਹੀਦਾ ਵਾ ਚਲੋ ਚੇਤਾ ਰਹੂਗਾ।
ਹੂੰ।
ਆਹ ਲਿਖਿਆ
ਸਹੀ ਗੱਲ।
ਇਹ ਤੁਰਿਆ ਵੇ, ਆਹ ਵੇ, ਆਹ ਤੁਰਿਆ ਆਉਣ ਡਿਆ ਵੇ। ਇਹਨੂੰ ਮੈਂ ਕਿਹਾ, ਮੈਂ ਕਿਹਾ ਆ ਜੀ, ਵਿਚਾਰੇ ਨਾਲ ਛੁੱਟੀ ਕਰ ਲਈ ਮੇਰੇ ਕਰਕੇ।
ਉਹ ਕਰ
ਮੈਂ ਕਿਹਾ ਚੱਲ ਆ ਜੀ ਯਾਰ, ਯਾਰਾਂ ਦੋਸਤਾਂ ਨਹੀਂ ਹੁੰਦਾ ਵਾ ਸੈਲੀਬ੍ਰੇਟ।
ਚਲੋ।
ਆਵੇ ਆਉਣ ਡਿਆ ਤੁਰਿਆ, ਇਹਨੇ ਵੇਖ ਲਿਆ ਮੇਰੀ ਵੀਡੀਓ ਬਣਾਉਣ ਡੇ। ਆਇਆ ਜਾਵੇ ਟੌਰ ਵੇਖ ਦੀ। ਹੋਰ ਕੀ ਹਾਲ ਚਾਲ, ਕਿੱਦਾਂ ਹਾਲ?
ਓਕੇ, ਕਿੱਦਾਂ? ਠੀਕ ਹੈ, ਸਤਿ ਸ਼੍ਰੀ ਅਕਾਲ ਭਾਬੀ।
ਉਹ ਉਧਰ ਜਗ੍ਹਾ ਨਹੀਂ ਹੈਗੀ, ਮੈਂ ਤਾਂ ਕਰਕੇ ਇੱਧਰ ਬਹਿ ਯਾਰ। ਚੰਗਾ ਉਧਰ ਸੰਡਾ ਜਿਹਾ ਰੱਖਿਆ ਵਿੱਚ। ਹੋਰ ਚੰਗਲ ਕਿੱਦਾਂ?
ਵਧੀਆ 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 ਵਧੀਆ।
ਘੈਂਟ ਵਧੀਆ। ਮੈਂ ਤਾਂ ਜੀ ਆਪਾਂ ਆਏ ਆ ਇੱਥੋਂ ਗੁਰਦਾਸਪੁਰ ਰੋਡ ਤੇ, ਬਿਜਲੀ ਦਾ ਸਮਾਨ ਥੋੜਾ ਘੱਟ ਸੀ, ਮੈਂ ਕਿਹਾ ਲੈ ਚੱਲਦੇ ਆਂ। ਹਾਂਜੀ, ਆਹ ਲਈਆਂ, ਇਹ ਘਟ ਗਿਆ ਸੀ। ਇਹਨੂੰ ਡੀਪ ਡੱਬੀਆਂ ਕਹਿੰਦੇ, ਡੀਪ ਡੱਬੀਆਂ। ਤੇ ਪੰਦਰਾਂ ਪੀਸ ਉਹਦਾ ਲਿਖੇ ਸੀ, ਪਰ ਉਹਨੇ ਆਪਣੇ ਹਿਸਾਬ ਨਾਲ ਵੀ ਇਹਨੇ ਸਹੀ ਲਿਖੇ, ਮੈਂ ਪਰ ਘੱਟ ਲੈਂਦੇ। ਬਾਕਸ ਆ, ਬਾਕਸ ਦੇ ਵਿੱਚ ਬਾਰਾਂ ਪੀਸ ਹੁੰਦੇ ਆ ਵੇਖੋ। ਤੇ ਬਾਕੀ ਬਾਕੀ ਖੁੱਲੇ ਦੇ ਦੇਣਗੇ।
ਆਪਣੇ ਸ਼ਹਿਰ ਜੇ ਹੋਈ ਹੋਈ ਉਹ ਵੀ ਹੋ ਗਈ ਥੋੜਾ।
ਲੈ ਵੀ ਰਸਤਾ ਹੋ ਗਿਆ ਜਾਮ, ਫਾਟਕ ਹੋ ਗਿਆ ਬੰਦ। ਤਾਂ ਜੀ ਪਹੁੰਚ ਗਏ ਆਪਾਂ ਪਲਾਟ ਚ। ਅਸੀਂ ਵੀ ਸਮਾਨ ਸਮੂਨ ਥੋੜਾ ਬਹੁਤ ਲੈ ਕੇ, ਡੈਡੀ ਹੁਣੀ ਬੈਠੇ ਇੱਥੇ, ਚਿੰਕਲ ਵੀ ਆ ਗਿਆ ਨਾਲ, ਇੱਧਰ ਮਸ਼ੀਨ ਵੀ ਆ ਗਈ। ਇੱਧਰ ਲੱਗੂਗੀ ਇੱਧਰ, ਤੁਹਾਨੂੰ ਜਿੱਥੇ ਤੁਹਾਨੂੰ ਜਿੱਥੇ ਠੀਕ ਲੱਗਦਾ ਉਸ ਹਿਸਾਬ ਨਾਲ ਲਾ ਦਿਓ ਫਿਰ। ਆਹ ਟੀਨਾ ਚੰਕਲ ਲਾਤੀਆਂ ਪਹਿਲਾਂ ਆਪਾਂ।
ਆਹ।
ਦਾਲ ਤੇ ਰਾਤੀ ਬੰਨ ਗਏ ਵੇਖੋ। ਹੁਣ ਭਾਜੀ ਆ ਜਰਮਨ ਭਾਜੀ ਦਾਬਾਂ ਵਾਲੀ ਤੋਂ, ਤੇ ਇਹ ਪਾਉਣਗੇ ਆਪਣੇ ਪੈਪਾਂ ਪੂਪਾਂ ਦਾ ਕੰਮ ਕਰਨਗੇ ਕਾਰਵਾਈ। ਭਾ ਬਹੁਤ ਲੇਟ ਆਇਆ ਅੱਜ ਵੇਲਾ। ਹੂੰ
ਰਾਤ ਦਾ ਦਿਨ ਮੰਗਿਆ
ਅੱਠ ਵਜੇ ਦਾ ਕਿਹਾ, ਭਾ ਦਸ ਵਜੇ ਪਹੁੰਚਿਆ ਹੈ। ਚਲੋ ਕੋਈ ਨਹੀਂ। ਏਦਾਂ ਬਾਜੀ ਕਰਨਾ, ਇੱਥੇ ਦੋ ਦੋ ਛੱਡਣੀਆਂ ਜੇ ਇੱਧਰ, ਇੱਥੇ ਦੋ ਦੋ ਛੱਡਣੀਆਂ ਜੇ।
ਹੈਂ। ਫੁੱਟ ਛੱਡ ਕੇ ਰੱਖਣਾ ਆ, ਫੁੱਟ ਆ ਬਣ ਡਿਆ ਵੇਖ ਲਾ ਹੁਣ। ਫੁੱਟ ਬਣ ਡਿਆ ਤੁਹਾਡਾ।
ਚੌਕ ਚਾਕ ਨਹੀਂ ਆ ਤੁਹਾਡੇ ਕੋਲ? ਦਮਾ
ਉਹ ਯਾਰ ਦੇਣਾ ਨੀ ਤੁਹਾਨੂੰ।
ਇੱਕ ਮਿੰਟ ਲਿਆਉਣਾ। ਤੇ ਜੇ ਆਪਣਾ ਭਰਾ ਹੁੰਦਾ ਇੱਥੇ, ਉਹ ਬਾਹਰ ਚਲ ਗਿਆ, ਨਹੀਂ ਤਾਂ ਉਹਨੇ ਕੰਮ ਕਰਨਾ ਸੀ ਬਿਜਲੀ ਦਾ। ਤੇ ਚਲੋ ਆਪਣੇ ਬੰਦੇ ਦਾ ਬੜਾ ਵਾਧਾ ਹੁੰਦਾ ਨਾ ਜਦੋਂ ਕੋਈ ਕੰਮ ਕਰਦਾ ਬੰਦਾ। ਚਲੋ ਇਹ ਵੀ ਵੀਰ ਵੀ ਆਪਣਾ ਹੀ ਆ।
ਉਹਦੇ ਰੁੱਖੇ ਲੱਗਣਾ।
ਇੱਥੇ ਬਾਈ ਪੈਰ ਨਾ ਰੱਖਿਓ, ਪੋਲੇ ਜੇ ਚੰਗਾ। ਆਹ ਚੀਜ਼ਾਂ ਫੱਟੀਆਂ ਜੀਆਂ, ਇਹਨਾਂ ਦੇ ਪੈਰ ਨਾ ਆ ਜੇ। ਇੱਥੇ ਜਿੱਦਾਂ ਉਹ ਦੋ ਛੱਡੇ ਨਾ, ਇੱਥੇ ਦੋ ਛੱਡ ਦੋ ਇਦਾਂ ਹੀ।
ਹਾਂ,
ਹਾਂ ਅੰਕਲ,
ਆ ਇੱਥੇ ਬਣ ਡਈ ਆ।
ਠੀਕ ਹੈ, ਠੀਕ, ਚਲੋ ਠੀਕ ਜੇ। ਆ ਵਧਾ ਤੇ ਵਧਾ ਤੇ, ਠੀਕ ਹੈ, ਠੀਕ ਹੈ, ਪਾ ਦੇਣਾ, ਪਾ ਦੇਣਾ, ਲਿਆਓ।
ਆ ਬੀਮ ਦੇ ਬਰਾਬਰ ਪੈਣਾ ਜਾਂ ਨਾ ਉਹਨਾਂ ਵਧਾ ਦੇਣਾ।
ਠੀਕ ਹੈ, ਠੀਕ ਹੈ, ਲਿਆਓ, ਕੋਈ ਨਹੀਂ, ਲਿਆਓ। ਲੈ ਵੀ ਪਹੁੰਚ ਗਏ ਬੰਦੇ ਸਾਡੇ।
ਬਣ ਜੂਗੀ। ਮੈਂ ਕਹਿੰਦਾ ਸੀ ਉਹ ਜਿਹੜੀ ਉਹਨੇ ਹੱਥ 'ਚ ਫੜੀ ਸੀ ਨਾ ਲੰਮੀ
ਸਾਰਾ ਕੰਮ ਅੱਜ ਜਰਮਨ ਦੇ ਸਿਰ ਤੇ ਆ।
ਬੜੀ ਆ। ਨਹੀਂ ਤੇ ਇੱਥੇ ਮਾਰੋ ਥੋੜਾ ਇੱਧਰ, ਇੱਥੇ ਇੱਥੇ ਇੱਕ ਵਾਰੀ। ਅਵਲ ਤੇ ਬੜੀ ਹੈ ਮੇਰੇ ਹਿਸਾਬ ਨਾਲ ਹਨਾ। ਠੀਕ ਹੈ, ਕੋਈ ਨਾ, ਮਾੜੇ ਮੋਟੇ ਦੀ ਕੋਈ ਗੱਲ ਨਹੀਂ।
ਲਓ ਜੀ, ਲੈਂਟਰ ਪੈਣ ਦੀ ਤਿਆਰੀ, ਫਿਰ ਵੀ ਬਾਰਾਂ ਵੱਜ ਹੀ ਜਾਣੇ ਤਕਰੀਬਨ। ਆ ਮਸ਼ੀਨ ਵੀਰ ਹੋਣਾ ਫਿੱਟ ਕਰਤੀ ਹੈ।
ਪੂਰੀ ਜਗ੍ਹਾ ਫੜਿਆ ਹੁਣ ਸੀਮੈਂਟ ਪੂਰਾ ਮਿਲਣਾ, ਪੂਰਾ ਏਰੀਆ ਜਿੰਨਾ।
ਅੱਧੇ ਦਿਨ ਆਣ ਕੇ ਤੇ ਹੁਣ ਮਿੰਤੀਆਂ ਕਰਾਉਣ ਡਿਆ ਵੇ।
ਹੋਰ ਕੀ ਕਰਨਾ ਹੁਣ?
ਬੰਦਾ ਟਾਈਮ ਨਾਲ ਆ ਜਾਂਦਾ ਪਹਿਲਾਂ ਹੀ।
ਕਿੰਨਾ ਆ?
ਹਾਂ, ਤੂੰ ਕਰਨ ਡਿਆ
ਇਕਤਾਲੀ ਇੰਚ ਬਣ ਡਿਆ, ਇੱਕ ਇਕਤਾਲੀ ਤੇ ਸੱਤਰ
ਪੇਪਰ ਮੈਂ ਉਹ ਪੈਪ?
ਸੱਤਰ ਸੱਤਰ ਇੱਕ ਸੌ ਚਾਲੀ
ਚੱਲ ਕੋਈ ਨਹੀਂ, ਆਪੇ ਕਰਦੇ।
ਤੇ ਸੱਤਰ ਸੱਤਰ ਇੱਕ ਸੌ ਚਾਲੀ, ਸੱਤਰ ਬਣ
ਸਾਢੇ ਸੱਤਰ। ਹਾਂ, ਠੀਕ ਹੈ, ਪੂਰਾ ਵਾ।
ਮੈਨੂੰ ਦੱਸੋ ਹਾਂ ਗੱਲ ਕੀ ਆ।
ਪੂਰਾ ਠੀਕ।
ਨਹੀਂ ਨਹੀਂ, ਪੂਰਾ।
ਅੰਗਦ ਸਿੰਘ ਕਿਸੇ ਗੁਰੂ ਨਾਨਕ ਲੈ ਕੇ ਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੀ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿੰਘ ਜੀ ਘਰ ਨੌ ਨਿਧਿ ਆਵੇ ਤਾਂ ਸਭ ਥਾਈਂ ਉਹਨਾਂ ਦੀ ਸਹਾਇ। ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਚਿੱਟਿਆਂ ਬਾਜਾਂ ਵਾਲੇ ਪੰਥ ਦੇ ਮਾਲਕ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅਮਿਤ ਦਾਤੇ, ਕਲਗੀਧਰ ਪਿਤਾ ਦਸ਼ਮੇਸ਼ ਪਿਤਾ ਸਭ ਥਾਈਂ ਉਹਨਾਂ ਦੀ ਸਹਾਇ। ਦਸਾਂ ਪਾਤਸ਼ਾਹਾਂ ਦੀ ਆਦਿ ਜੋ ਜਨਮ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਹੀਦੋ ਸਿੰਘੋ ਅਕਾਲ ਪੁਰਖ ਵਾਹਿਗੁਰੂ ਸੰਤ ਮਹਾਂਪੁਰਸ਼ੋ ਕਿਰਪਾ ਕਰੋ ਦੀਨ ਦਿਆਲ ਸਤਿਗੁਰੂ ਪ੍ਰੀਤ ਸਿੰਘ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਓਟ ਆਸਰਾ ਤੱਕਦੇ ਹੋਏ ਲੈਂਟਰ ਪਾਉਣ ਲੱਗਾ, ਘਰ ਸੋਹਣੇ ਸੁੰਦਰ ਮਕਾਨ ਨੂੰ ਮੰਨ ਰਹੇ ਨੇ, ਆਪ ਅੰਗ ਸੰਗ ਸਹਾਇ ਹੋਣਾ, ਬਰਕਤਾਂ ਪਾਉਣੀਆਂ, ਚੜ੍ਹਦੀ ਕਲਾ ਦੇ ਪਹਿਰੇ ਲਾਉਣੇ ਆਪ ਜੀ ਦਾ ਓਟ।
ਹੂੰ
ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਓ ਮੈਂ ਫੜਦਾ ਵਾਂ। ਥੋੜੇ ਬਹੁਤ ਪੈਪ ਪੈ ਗਏ। ਲਿਓ ਵੀ, ਅਰਦਾਸ ਬੇਨਤੀ ਹੋ ਗਈ ਹੈ। ਬਸ ਹੁਣ ਆ ਪੈਪਾਂ ਦਾ ਕੰਮ ਸਾਡਾ ਲੇਟ ਵਾ ਥੋੜਾ ਜਿਹਾ ਬਸ। ਪੰਦਰਾਂ ਦਾ ਸੈਂਟਰ ਹੈਗਾ ਵਾ ਸਾਢੇ ਸੱਤ।
ਬੜੇ
ਵੰਡ ਦੋ, ਵੰਡ ਦੋ। ਇਹ ਇੱਥੇ ਦਈਏ ਇੱਥੇ, ਇੱਥੇ ਸਾਢੇ ਸੱਤ ਜੇ ਇੱਥੇ।
ਚੱਲ ਦੇ ਦੋ, ਬਾਕੀ ਮੈਂ ਲੈ ਆਇਨਾ ਥੱਲੇ, ਕੋਈ ਨਹੀਂ, ਵੰਡ ਦੋ ਆ।
ਸਾਢੇ ਸੱਤ ਇੱਥੇ ਬਣ ਡਿਆ, ਇਹ ਤਾਂ ਕਰੀਏ ਜਾਉਣ ਡਿਆ।
ਨਹੀਂ, ਇੱਥੇ ਠੀਕ ਵਾ, ਇੱਥੇ ਇੱਥੇ ਰੱਖ।
ਸੋਨੂੰ।
ਮੰਮੀ ਵੀ ਆ ਗਈ ਇੱਧਰ। ਹੈ ਲੈ ਵੀ ਅੱਧਾ ਕੰਮ ਖਿੱਚਤਾ ਵੀਰਾਂ ਨੇ, ਅੱਧਾ ਲੈਂਟਰ ਪੈ ਚੁੱਕਾ ਤਕਰੀਬਨ। ਤੇ ਪੈਪਾਂ ਵਾਲੇ ਵੀਰ ਦਾ ਬੜਾ ਜ਼ੋਰ ਹੋਣ ਡਿਆ ਕਿਉਂਕਿ ਅੱਜ ਮੌਕੇ ਤੇ ਸੱਦਿਆ ਇਹਨੂੰ।
ਆਹ ਬੇੜ ਸਤਾਦ ਤੁਹਾਡਾ ਲੱਭਦੇ ਨਾ ਰਿਓ।
ਹਾਂਜੀ ਹਾਂਜੀ, ਧਿਆਨ ਨਾਲ ਉਤਰਿਓ, ਧਿਆਨ ਨਾਲ ਇੱਥੋਂ ਹੁਣ ਸਾਰੇ।
ਬਾਬਾ ਇੱਥੇ ਕਰਿਆ ਹੋਇਆ ਦੇ ਦੋ।
ਹਾਂਜੀ
ਇੱਥੇ ਕਰਿਆ ਹੋਇਆ ਦੇ ਦੋ।
ਚੱਲ ਕੋਈ ਨਹੀਂ,
ਇੱਥੇ ਦੇ ਦੋ ਬਾਬਾ ਜੀ।
ਕਰਦੇ ਕਰਦੇ ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਬੰਦੇ ਜ਼ਿਆਦਾ ਹੋ ਗਏ ਨਾ ਇੱਥੇ ਇਕੱਠੇ।
ਹੁਣ ਬੰਦੇ ਵੀ ਇੱਥੇ ਇਕੱਠੇ ਹੋ ਗਏ ਸਾਰੇ। ਉਹਦਾ ਯਾਰ ਫਤਿਹ ਕੱਟ ਜਾ ਕਰ ਦੇ।
ਠੀਕ ਹੈ, ਨਾਲ ਨਾਲ ਹੀ ਕੰਮ ਚੱਲਣ ਡਿਆ ਬਿਜਲੀ ਦਾ। ਵੇਖ ਲਓ ਪੈਪ ਵੀਰ ਪਾਈ ਜਾਂਦਾ ਨਾਲੋਂ ਨਾਲ ਹੀ, ਉਹ ਵੀ ਵੀਰ ਖਿੱਚੀ ਤੁਰਿਆ ਆਉਂਦਾ ਕੰਮ ਆਪਣਾ ਨਾਲੋਂ ਨਾਲ ਹੀ ਖਿੱਚਾ ਕਰਤਾ ਇਹਨਾਂ ਨੇ, ਸਾਰੇ ਬੰਦੇ ਚੜੇ। ਚਲੋ ਹਾਂ,
ਤੁਸੀਂ ਗਾਂ ਕੀ ਕਰੋ?
ਮੈਂ ਮੈਂ ਭਾਈ ਉਹਨੇ ਕਹਿਣ ਡਿਆ ਚੱਲ ਜਾਓ, ਬੜੀ ਹੈਲਪ ਕਰਾਈ ਤੁਸੀਂ, ਹੁਣ ਸਾਰੇ ਥੱਲੇ ਉਤਰ ਜਾਓ ਹੁਣ।
ਆ ਬਾਲ ਆ ਮੈਂ ਕਿਹਾ ਬਾ ਬਾਲਟੀਆਂ ਸੁੱਟ ਕੇ ਦੋ ਚਾਰ ਠੀਕਰੀਆਂ ਰੱਖਦਾ, ਬਾਲਟਾ ਥੱਲੇ ਲਵਾ ਦੂੰ।
ਬਲੇਡਾ ਦੇ ਦੇ ਦੀ ਪਹਿਲਾਂ ਨੂੰ। ਬਸ ਬਸ, ਚਲੋ ਵੀ ਚਲੋ, ਪਰਾਂ ਹੋ ਜਾ ਯਾਰ। ਆ ਇੰਚੀ ਟੇਪ ਬਾਈ ਕਿਹਦਾ? ਤੇਰਾ ਯਾਰ?
ਆ ਮੇਰੇ ਬਾਬੇ ਦਾ।
ਉਹ ਲੈ ਆ ਫੜੋ ਇੰਚੀ ਟੇਪ ਤੁਹਾਡਾ ਜੀ। ਲਓ ਜੀ, ਮਿਹਰਬਾਨੀ ਤੁਹਾਡੀ ਬਹੁਤ, ਪੈਪ ਵੀਰਾਂ ਨੇ ਪਾਤੇ, ਗੱਲ ਬਣ ਗਈ।
ਨਹੀਂ ਚਲੋ ਹੁਣ
ਚਲੋ ਵੀ ਚਲੋ, ਹਵਾ ਥੱਲੇ ਹੁਣ, ਜ਼ਿਆਦੇ ਬੰਦਿਆਂ ਦਾ ਕੋਈ ਕੰਮ ਨਹੀਂ ਇੱਥੇ ਹੁਣ, ਹੈ ਕਿ ਨਹੀਂ?
ਇਧਰ ਆ ਭਰਾ ਮੇਰਾ ਪਲਾਸ ਵੇਖਿਆ ਭਲਾ ਕਿੱਥੇ ਜੇ?
ਉਤਰੋ ਉਤਰੋ, ਆ ਜਿਹੜੇ ਪੈਪ ਨਾ ਇਹ ਲੈ ਜਾਓ ਜਿਹੜੇ ਖੜਨ ਵਾਲੇ,
ਆ ਫੜ ਫੜ।
ਯਾਰ ਲੋਈ ਤੇ ਜੈਕਟ ਸੀ ਜਿਹੜੀ ਮੇਰੀ ਉਹ ਥੱਲੇ ਸੁੱਟਦੀ ਉਹ ਵੀ ਯਾਰ ਕਿੰਨਾ ਸੁੱਟੀ ਆ ਪਤਾ ਨਹੀਂ ਕਿੰਨੇ ਸੁੱਟੀ ਆ।
ਉਹ ਥੱਲੇ ਥੱਲੇ ਹੋਣੀ ਆ। ਪੈਪ ਥੱਲੇ ਸੁੱਟ ਦੋ ਯਾਰ ਜਿਹੜੇ ਹੈਗੇ ਨੇ।
ਆ ਵੀ ਫੜ।
ਉਹ ਭਾ ਦੀ ਲੋਈ ਲੈ ਵੀ ਚੁੱਕ ਕੇ ਮਾਰੀ ਥੱਲੇ ਕਿਨੇ।
ਹੈਂ
ਮੈਂ ਮਾਰੀ ਉੱਤੇ ਮਾਲ ਬੜਾ ਪੈਣ ਡਿਆ, ਸੰਗਣਾ ਖਰਾਬ ਹੋਣੀ।
ਉਹ ਦਾਣਾ ਖਰਾਬ ਹੋ ਜਾਣੀ ਨੇ।
ਮੈਂ ਵਾ ਮਾਰੀ ਚੁੱਕ ਕੇ ਸਾਰੇ ਥੱਲੇ
ਆਂਦਾ ਪਾ ਦੇ ਥੋੜੀ।
ਚਲੋ ਚਲੋ ਹੁਣ
ਚਲੋ ਚੰਗਾ ਸੋ ਟੀਨਾਂ ਤੇ ਡਿੱਗੀ ਆ।
ਇੱਥੇ ਤੱਕ ਮਾਲ ਆ ਗਿਆ। ਚਲੋ ਵੀ ਚਲੋ, ਉਤਰੋ ਥੱਲੇ ਹੁਣ।
ਥੱਲੇ ਥੋੜੀ ਸੁੱਟੀਆਂ।
ਹਾਂ
ਢਾਲ ਕਿੱਧਰ ਕਰਨੀ ਜੇ?
ਸਲੋ।
ਢਾਲ ਉਧਰ ਭਾਜੀ ਵੇਖ ਲਓ ਉਸ ਹਿਸਾਬ ਨਾਲ ਕਿ ਮਤਲਬ ਜ਼ਿਆਦਾ ਵੀ ਟਿੱਪਰ ਜੀ ਨਾ ਹੋ ਜੇ, ਹਿਸਾਬ ਨਾਲ ਰਵੇ ਕੰਮ।
ਸਾਰੀ ਕਰਨੀ ਆ ਜੇ ਇਹਦੇ ਉੱਤੋਂ ਦੀ ਮਾਲ, ਫਿਰ ਮਾਲ ਬੜਾ ਪੈਣਾ ਪਿੱਛੇ, ਇਹਦੇ ਉੱਤੋਂ ਦੀ ਲੰਘਾਉਣਾ ਪੈਣਾ ਮਸ਼ੀਨ ਦੇ ਉੱਤੋਂ ਦੀ।
ਵੈਸੇ ਇੱਕ ਬੀਮ ਉਧਰ ਵੀ ਛੱਡਿਆ ਸੀ ਤੇ ਪਰ ਉਹ ਉਹ ਪੈਪ ਛੋਟਾ ਤਿੰਨ, ਉਹ ਉਹ ਤਿੰਨ ਦਾ ਪੈਪ ਛੱਡਿਆ ਉਧਰ ਵੈਸੇ ਮੈਂ ਤੇ, ਪਰ ਆਹ ਚਾਰ ਦਾ ਛੱਡਿਆ, ਵੇਸਟ ਨਹੀਂ ਸਾਰਾ।
ਉਹ ਗੁੰਮ ਵਾ ਨਾ। ਹਾਂ।
ਮੈਂ ਨਾ ਟੇਪਰ ਇੱਧਰ ਹੋਏ ਤੇ ਵਧੀਆ ਹੋਊਗਾ ਸਾਰਾ।
ਓਹੋ ਗੱਲ।
ਸਾਡੀ ਵਾਰੀ ਵੀ ਆ ਗਈ ਪਕੌੜੇ ਖਾਣ ਦੀ। ਇੱਧਰ ਇਲੈਕਟ੍ਰੀਸ਼ਨ ਲੱਗੇ ਸਿੰਕਲ, ਆਪਾਂ ਸਵੇਰ ਦੇ ਪੈਪ ਪਾਉਣ ਡਏ ਆ ਵੀਰਾਂ ਦੇ ਨਾਲ।
ਟੇਸਟ ਆ ਕੰਮ, ਹਾਂ ਟੇਸਟ ਵਾ। ਲੈ ਵੀ ਵੀਰ ਹੋਣੀ ਚੱਲ ਗਏ ਮਸ਼ੀਨ ਲੈ ਕੇ ਆਪਣੀ।
ਲੈ ਕੇ ਨਹੀਂ ਅਗਲੇ ਵੇਖ ਲਾ, ਲੈ ਕੇ ਕਿ ਨਹੀਂ?
ਹੈਂ,
ਬਸ ਵਧਾਈ ਵਧਾਈ ਲੈ ਗਏ।
ਬੱਸ ਗਏ ਜਾਂਦੇ ਰਹੇ।
ਉਦਾਂ ਉਹਨਾਂ ਜਾਣਾ ਨਹੀਂ।
ਸਹੀ ਗੱਲ, ਚਲੋ ਵਧੀਆ ਹੋ ਗਿਆ। ਆ ਟੈਂਕੀ ਬਾਹਰ ਹੀ ਕੱਢ ਗਏ।
ਉਹ ਪਾਣੀ ਬੜਾ ਭਰਿਆ ਨਾ ਇਹਨੂੰ ਯਾਰ, ਹੁਣ ਅੱਧੀ ਖਾਲੀ ਕਰ ਦਾਂਗੇ।
ਜਲੀ ਲੈਂਟਰ ਪੈ ਗਿਆ ਬਾਬੇ ਦੀ ਕਿਰਪਾ ਨਾਲ ਆਪਣਾ ਲੈਂਟਰ ਪੈ ਚੁੱਕਾ ਹੁਣ।
ਚਲੋ ਜੀ, ਹੁਣ ਸਾਡੇ ਵੱਲੋਂ ਭਾਈ ਬਹੁਤ ਬਹੁਤ ਵਧਾਈਆਂ ਤੁਹਾਨੂੰ ਭਾਈ, ਤੁਹਾਡੇ ਪੂਰੇ ਪਰਿਵਾਰ ਨੂੰ।
ਬਿਲਕੁਲ। ਕਿੱਥੇ ਕਰਨਾ?
ਹਾਂਜੀ।
ਸਤਿ ਸ੍ਰੀ ਅਕਾਲ, ਵਧਾਈਆਂ ਤੈਨੂੰ ਵੀ। ਹੈ ਤੈਨੂੰ ਵੀ ਵਧਾਈਆਂ। ਲੈ ਇਹ ਲੈਂਟਰ ਆਪਣਾ ਪੈ ਗਿਆ, ਹਰਗੁਣ ਵੀ ਸਾਡੇ ਨਾਲ।
ਤੇ ਮੈਂ ਕੈਪ ਪਾ ਲਈ ਪਿੰਕ ਪਿੰਕ।
ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਘਰ। ਮੰਮੀ ਹੁਣੇ ਆਏ ਸੀ ਉਧਰੋਂ, ਉਹ ਟਾਈਮ ਨਾਲ ਚੱਲ ਗਏ ਕਿਉਂਕਿ ਮੈਂ ਫਿਰ ਸਮਾਨ ਸਮੂਨ ਸਾਂਭ ਕੇ ਆਉਣਾ ਸੀ ਸਾਰਾ ਵਗੈਰਾ ਆਪਣਾ ਜੋ ਵੀ ਹੈ ਨਾ।
ਆ ਚੂਣੀ ਆ, ਹੱਥ ਕਿੱਥੇ ਮੇਰੀ ਚੂਣੀ ਤੋਂ।
ਲੈਂਟਰ ਪੈ ਗਿਆ ਤੁਹਾਡੀ ਬਦੌਲਤ, ਅਕਾਲ ਪੁਰਖ ਦੀ ਕਿਰਪਾ ਦੇ ਨਾਲ।
ਓਏ ਬੱਬੂ
ਬਾਕੀ ਜੀਂਦੇ ਵਸਦੇ ਰਹਿਣ ਸਾਰੇ ਸਪੋਰਟ ਕਰਨ ਵਾਲੇ। ਤੇ ਹੁਣ ਆਪਾਂ ਚੱਲੀਏ ਆਪਣੇ ਘਰ। ਤੇ ਅੱਜ ਦੀਪ ਕਹਿਣ ਡਿਆ, ਭਾਜੀ ਅੱਜ ਤੁਹਾਡੇ ਵਾਲੇ ਪਾਰਟੀ ਬਣੀ ਆ ਤੇ ਅੱਜ ਰੋਟੀ ਬਾਹਰੋਂ ਖਾਣੀ ਹੈ। ਤੇ ਹਰਗੁਣ ਵੇਲਾ ਸਾਡੇ ਕੋਲ ਛੱਡ ਗਿਆ, ਕਹਿੰਦਾ ਚਲੋ ਰੋਟੀ ਖਾ ਕੇ ਆਉਂਦੇ ਬਾਹਰੋਂ। ਤੇ ਮੈਂ ਤੇ ਮੰਮੀ ਹੁਣਾਂ ਨੇ ਆਪਣੇ ਨੂੰ ਕਿਹਾ, ਮੈਂ ਕਿਹਾ ਰੋਟੀ ਖਾ ਕੇ ਆਉਂਦੇ ਬਾਹਰੋਂ, ਤੇ ਮੰਮੀ ਕਹਿੰਦੇ ਨਹੀਂ, ਮੈਂ ਘਰ ਜਾਣਾ ਵਾ।
ਓਏ ਨੀ ਮੈਂ ਬੋਝੋਂ ਪੁੱਤ।
ਤੇ ਮੰਮੀ ਹੁਣੀ ਤੇ ਭਾਬੀਆਂ ਘਰ ਚਲ ਗਈਆਂ। ਤੇ ਹੁਣ ਆਪਾਂ ਜਾ ਰਹੇ ਹਾਂ ਫਿਰ।
ਵੈਸੇ ਸਾਰਿਆਂ ਨੂੰ ਰੋਟੀ ਖਵਾਉਣੀ ਤੇ ਫਿਰ ਇਹ ਕੀ ਹੋਇਆ, ਉਹ ਉਹ ਫਿਰ ਛੇਤੀ ਚਲ ਗਏ ਨਾ ਘਰ ਟਾਈਮ ਨਾਲ ਹੀ।
ਹੈ ਮਟਰੋਲਾ ਫੋਨ ਸੈਕਿੰਡ ਹੈਂਡ।
ਬੋਲੇ ਬੋਲੇ ਕੀ ਗੱਲ ਹੈ?
ਦੋਨੋਂ ਵਾਕਿਆ ਦੀ ਭਾ।
ਨਹੀਂ ਨਹੀਂ, ਰੁਕ ਜਾ ਯਾਰ ਇੱਕ ਮਿੰਟ।
ਨਹੀਂ, ਨਵੇਂ ਕਰਨਾ ਸਰਚ, ਨਵੇਂ ਨਵੇਂ
ਨਹੀਂ ਨਹੀਂ, ਇੱਕ ਮਿੰਟ, ਨਹੀਂ ਨਹੀਂ, ਮਟਰੋਲਾ ਫੋਨ ਮਠਾਰੂ ਲਿਖੀ ਜਾਂਦਾ ਉਹ ਤੇ ਯਾਰ।
ਮਟਰੋਲਾ।
ਓਕਾ ਕਾ ਭਾਜੀ,
ਨਹੀਂ, ਹੁਣ ਆਪਾਂ ਪਹੁੰਚ ਗਏ ਹਾਂ ਰੋਟੀ ਖਾਣ ਵਾਸਤੇ ਬਾਹਰ।
ਗੱਡੀ ਲਾਤੀ ਨਾ ਵਧੀਆ ਐ, ਚਿੱਬ ਕੱਢਤੇ, ਫਸਟ ਕਲਾਸ ਹੋ ਗਈ ਕੰਮ।
ਲਾ ਲਾ ਦੋ, ਰੋਟੀ ਪਾਣੀ ਛਕ ਲਿਆ ਆਪਾਂ। ਚੱਲ ਠੀਕ ਆ ਫਿਰ,
ਓਕੇ, ਸਤਿ ਸ੍ਰੀ ਅਕਾਲ ਜੀ।
ਮਿਲਦੇ ਆ ਸਵੇਰੇ ਫਿਰ। ਕੱਲ ਨਹੀਂ ਮਿਲਣਾ ਨਾ ਤੂੰ, ਕੱਲ ਜਾਣਾ ਕਿਤੇ?
ਕੱਲ ਮੈਂ ਜਾਣਾ, ਮੈਂ ਜਾਣਾ ਵਾ।
ਮਿਲਦੇ ਆ ਜਾ ਕੇ।
ਓਕੇ ਭਾਜੀ, ਜਾ ਕੇ ਫੋਨ ਕਰਦੇ ਮਾੜਾ ਹੈ।
Okay okay okay. ਪਹੁੰਚ ਗਏ ਆਪਾਂ ਘਰ, ਟਾਈਮ ਹੋ ਗਿਆ ਵੇਖੋ ਦਸ ਵਜੇ ਪੂਰੇ ਪਹੁੰਚੇ। ਕੀ ਆ ਗਈ ਜੈਕਟ? ਉਹ ਕੁੱਤਾ ਅੱਜ ਕਹਿੰਦੇ ਵੀ ਥੱਕ ਗਈ ਭਲਾ ਕਿਉਂ? ਬਸ ਲੈਂਟਰ ਵੱਲ ਵੇਖ ਵੇਖ ਕੇ ਬੰਦਾ ਥੱਕ ਜਾਂਦਾ ਕਿਸੇ ਵੇਲੇ। ਨਹੀਂ ਤੇ ਵਧਾਈਆਂ ਹੋਣ ਇੱਕ ਵਾਰੀ ਫਿਰ ਦੁਬਾਰਾ ਤੁਹਾਨੂੰ ਹੈ ਜੀ।
ਤੁਹਾਨੂੰ ਵਧਾਈਆਂ।
ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਜੀਂਦੇ ਵਸਦੇ ਰਹੋ।